ਹੁਣ ਅੱਗੇ ਸ਼ੁਰੂ ਕਰਦੇ ਹਾਂ। ਪਰ ਉਪਕਾਰ। ਕਿਸੇ ਗਰੀਬ ਅਨਾਥ ਦਾ ਕੰਮ ਵਿਗੜਦਾ ਦੇਖ ਕੇ ਜਾਂ ਦੁਖੀ ਦੇਖ ਕੇ ਆਪਣਾ ਕੰਮ ਛੱਡ ਕੇ ਉਸ ਦਾ ਕੰਮ ਸਵਾਰ ਦੇਣਾ ਨਾਉ ਪਰਉਪਕਾਰ ਹੈ। ਪਰਉਪਕਾਰ ਕਰਨ ਦੀ ਕਿਉਂ ਲੋੜ ਹੈ? ਪਰਉਪਕਾਰ ਕਰਨ ਦੀ ਲੋੜ ਇਸ ਵਾਸਤੇ ਹੈ ਕਿ ਮਨੁੱਖ ਦੇ ਹਿਰਦੇ ਵਿੱਚ ਇੱਕ ਦਇਆ ਦਾ ਗੁਣ ਵਸਦਾ ਹੈ, ਜਿਸ ਗੁਣ ਦੇ ਹੋਣ ਕਰਕੇ ਹੀ ਧਰਮ ਹਿਰਦੇ ਵਿੱਚ ਵਸਦਾ ਹੈ। ਸੋ ਧਰਮੀ ਆਦਮੀ ਸਦਾ ਚਾਹੁੰਦਾ ਹੈ ਕਿ ਅਨਾਥ, ਗਰੀਬਾਂ, ਦੁਖੀਆਂ ਪੁਰਸ਼ਾਂ ਦੀ ਮਦਦ ਕਰਾਂ, ਕਿਉਂਕਿ ਜਿੱਥੇ ਇਹ ਵਿਚਾਰ ਨਹੀਂ, ਉਹ ਹਿਰਦਾ ਚੰਡਾਲ ਰੂਪ ਹੈ ਤੇ ਨਿਰਦਈ ਹੈ। ਪਰ ਜਿੱਥੇ ਸ੍ਰੇਸ਼ਟ ਵਿਚਾਰ ਹੈ ਕਿ ਵਾਹਿਗੁਰੂ ਵੀ ਦੀਨਾਂ ਅਨਾਥਾਂ ਨਾਥ ਹੈ ਤੇ ਦੀਨਾਂ ਦੀ ਸਦਾ ਸਹਾਇਤਾ ਕਰਦਾ ਹੈ ਤੇ ਅਸੀਂ ਉਸ ਦੀ ਅੰਸ਼ ਹਾਂ, ਇਸ ਵਾਸਤੇ ਸਾਡਾ ਵੀ ਫਰਜ਼ ਹੈ ਕਿ ਅਸੀਂ ਵੀ ਦੀਨਾਂ ਦੀ ਸਹਾਇਤਾ ਕਰੀਏ। ਪਰਉਪਕਾਰ ਕਈ ਤਰ੍ਹਾਂ ਦੇ ਹੁੰਦਾ ਹੈ, ਜੈਸਾ ਦੁਨੀਆ 'ਤੇ ਪਰਮਾਤਮਕ। ਦੁਨਿਆਵੀ ਇਹ ਹੈ ਕਿ ਜੈਸੇ ਨੰਗੇ ਨੂੰ ਕੱਪੜਾ ਦੇਣਾ, ਭੁੱਖੇ ਨੂੰ ਰੋਟੀ, ਪੈਰੋਂ ਨੰਗੇ ਨੂੰ ਜੁੱਤੀ ਦੇਣੀ, ਧਨਹੀਣ ਨੂੰ ਕਿਸੇ ਕਾਰਜ ਲਈ ਧਨ ਦੀ ਮਦਦ ਦੇਣੀ। ਜੈਸੇ ਸਾਖੀ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਇੱਕ ਸਿੱਖ ਲਾਹੌਰ ਵਿੱਚ ਰਹਿੰਦਾ ਸੀ ਅਤੇ ਉੱਥੇ ਹੀ ਇੱਕ ਹੋਰ ਗੁਰੂ ਜੀ ਦਾ ਸਿੱਖ, ਜੋ ਕਿ ਬਹੁਤ ਗਰੀਬ ਸੀ, ਰਹਿੰਦਾ ਸੀ ਅਤੇ ਉਸ ਦੀ ਲੜਕੀ ਵਿਆਹੁਣ ਯੋਗ ਹੋ ਗਈ, ਪਰ ਘਰ ਵਿੱਚ ਕੋਈ ਪੈਸਾ ਰੁਪਈਆ ਖਰਚ ਕਰਨ ਵਾਸਤੇ ਜਮ੍ਹਾਂ ਨਹੀਂ ਸੀ, ਪਰੰਤੂ ਕੁਛ ਖੱਦਰ ਘਰ ਵਿੱਚ ਪਿਆ ਸੀ। ਗਰੀਬ ਸਿੱਖ ਖੱਦਰ ਲੈ ਕੇ ਸਾਹੂਕਾਰ, ਜੋ ਕਿ ਗੁਰੂ ਦਾ ਸਿੱਖ ਸੀ, ਦੀ ਦੁਕਾਨ 'ਤੇ ਗਿਆ ਅਤੇ ਖੱਦਰ ਵੇਚਣ ਲਈ ਅਰਜ਼ ਕੀਤੀ। ਖੱਦਰ ਬਿਲਕੁਲ ਥੋੜ੍ਹੇ ਪੈਸਿਆਂ ਦਾ ਸੀ, ਪਰ ਦੁਕਾਨ ਵਾਲੇ ਸਿੱਖ ਨੇ ਉਸ ਨੂੰ ਪਰਉਪਕਾਰ ਕਰਨ ਵਾਸਤੇ ਬਹੁਤ ਰੁਪਏ ਦੇ ਦਿੱਤੇ, ਜਿਸ ਦੇ ਨਾਲ ਉਹ ਆਪਣੀ ਲੜਕੀ ਦੇ ਵਿਆਹ ਦਾ ਖਰਚਾ ਪੂਰਾ ਕਰ ਸਕੇ। ਐਸੇ ਕਾਰਜ ਸਵਾਰਨ ਦਾ ਨਾਮ ਪਰਉਪਕਾਰ ਹੈ ਅਤੇ ਇਹੋ ਜਿਹੇ ਹੋਰ ਕੰਮ ਸਵਾਰਨ ਦਾ ਨਾਮ ਦੁਨਿਆਵੀ ਉਪਕਾਰ ਹੈ। ਦੁਨਿਆਵੀ ਉਪਕਾਰ ਕਰਦਿਆਂ ਹੋਇਆਂ ਹੀ ਪਰਮਾਤਮ ਪਰਉਪਕਾਰ ਹੋ ਸਕਦਾ ਹੈ। ਦੂਸਰਾ ਪਰਮਾਤਮ ਪਰਉਪਕਾਰ ਹੈ। ਇਸ ਉਪਕਾਰ ਦੁਨੀਆ 'ਤੇ ਸਤਿਗੁਰ ਨੇ ਕੀਤਾ ਹੈ। ਦੇਖੋ, ਇੱਕ ਉਹ ਸਮਾਂ ਸੀ ਜਿਸ ਵਕਤ ਦੁਨੀਆ ਨਿਰੰਕਾਰ ਵੱਲੋਂ ਭੁੱਲ ਕੇ ਤੇ ਅਨੇਕਾਂ ਰੱਬ ਬਣਾ ਕੇ ਪੂਜਾ ਕਰ ਰਹੀ ਸੀ, ਬਲਕਿ ਪਖੰਡੀ ਲੋਕ ਆਪ ਹੀ ਰੱਬ ਬਣ ਬੈਠੇ ਸਨ ਤੇ ਆਪੋ ਵਿੱਚ ਜਿੱਥੇ ਕਿਸੇ ਕਿੱਥੇ ਚੁਗਲੀ ਤੇ ਈਰਖਾ ਹੀ ਫੈਲੀ ਹੋਈ ਸੀ, ਜੈਸਾ ਮਹਾਰਾਜ ਜੀ ਮਾਝ ਰਾਗ ਦੀ ਵਾਰ ਵਿੱਚ ਦੱਸਿਆ ਹੈ। ਕਾਲੀ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡਾਰਿਆ। ਕੂੜ ਅਮਾਵਸ ਸੱਚ ਚੰਦਰਮਾ, ਦਿਸੇ ਨਾਹੀ ਕਹਿ ਚੜ੍ਹਿਆ। ਭਾਈ ਗੁਰਦਾਸ ਜੀ ਵੀ ਇਸ ਪ੍ਰਕਾਰ ਦੱਸਦੇ ਹਨ। ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨ ਦ੍ਰਿਸ਼ਟੀ ਆਵੇ। ਕੋਈ ਨਾ ਕਿਸੇ ਵਰਜਿਆ, ਸੋਈ ਕਰੇ ਜੋਈ ਮਨ ਭਾਵੇ। ਕਿਸੇ ਪੁਜਾਰੀ ਸਿਲਾ ਸਨ, ਕੋਈ ਗੋਰੀ ਮੜੀ ਪੁਜਾਵੇ। ਤੰਤਰ ਮੰਤਰ ਪਖੰਡ ਕਰ ਕਲੇ, ਕ੍ਰੋਧ ਬਹੁ ਵਧਾਵੇ। ਆਪੋ ਧਾਪੀ ਹੋਈ ਹੈ, ਨਿਆਰੇ ਨਿਆਰੇ ਧਰਮ ਚਲਾਵੇ। ਕੋਈ ਪੂਜੇ ਚੰਦਰਮਾ ਸੂਰੂ, ਕੋਈ ਧਰਤੀ ਆਕਾਸ਼ ਮਨਾਵੇ। ਪੌਣ ਪਾਣੀ ਬਸੰਤ ਧਰਮਰਾਜ ਕੋਈ ਤ੍ਰਿਪਤਾਵੇ। ਫੋਕਟ ਧਰਮੀ ਭਰਮ ਭੁਲਾਵੇ। ਹੋਰ ਚਾਰ ਵਰਨ ਚਾਰ ਮਜ਼ਹਬਾਂ, ਜਗ ਵਿੱਚ ਹਿੰਦੂ ਮੁਸਲਮਾਨੀ। ਖੁਦਾਈ ਬਖੀਲ ਤਕਬਰੀ, ਖਿੱਚੋ ਤਾਣ ਕਰੇਨ ਧਿਆਣੀ। ਗੰਗਾ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਨੀ। ਸੁੰਨਤ ਮੁਸਲਮਾਨ ਕੀ ਤਿਲਕ ਜੰਜੂ ਹਿੰਦੂ ਲਵਾਣੀ। ਰਾਮ ਰਹੀਮ ਕਹਾਈਏ, ਏਕੂ ਨਾਮ ਦੂਈ ਰਾਹ ਭੁਲਾਣੀ। ਵੇਦ ਕਤੇਬ ਭੁਲਾਏ ਕੇ, ਮੋਹਿ ਲਾਲਚ ਦੁਨੀ ਸਤਾਣੀ। ਸੱਚ ਕਿਨਾਰੇ ਰਹਿ ਗਿਆ, ਖੈ ਮਰਦੇ ਬਾਹਮਣ ਮੁਲਾਣੇ। ਸਿਰੋਂ ਨਾ ਮਿਟੇ ਆਵਣੀ ਜਾਣੇ। ਇਹੋ ਜਿਹਾ ਹਾਲ ਉਸ ਵਕਤ ਦੁਨੀਆ ਦਾ ਹੋ ਰਿਹਾ ਸੀ ਤੇ ਧਰਤੀ ਪਾਪਾਂ ਨਾਲ ਡੋਲ ਰਹੀ ਸੀ, ਜੋ ਧਰਤੀ ਨੇ ਡਾਵਾਂ ਡੋਲ ਹੋ ਕੇ ਨਿਰੰਕਾਰ ਦੇ ਚਰਨਾਂ ਵਿੱਚ ਪੁਕਾਰ ਕੀਤੀ। ਤਿਸ ਦੀ ਪੁਕਾਰ ਸੁਣ ਕੇ ਸਤਿਗੁਰੂ ਨਿਰੰਕਾਰ ਨੇ ਆਪ ਦੁਨੀਆ ਵਿੱਚ ਅਵਤਾਰ ਧਾਰਿਆ। ਜੈਸੇ ਗੁਰਵਾਕ ਹੈ, ਆਪ ਨਰੈਣ ਕਲਾ ਧਾਰ, ਜਗ ਮੈਂ ਪਰਵਾਰ ਧਉ। ਆਪ ਦੁਨੀਆ ਵਿੱਚ ਆਪਣਾ ਸਰੂਪ ਧਾਰ ਕੇ ਗੁਰੂ ਨਾਨਕ ਦੇਵ ਹੋ ਕੇ ਆਏ ਵਾ ਆਪਣੇ ਸਰੂਪ ਨੂੰ ਭੇਜਿਆ। ਜਥਾ ਭਾਈ ਗੁਰਦਾਸ ਜੀ। ਸੁਣੀ ਪੁਕਾਰ ਦਾਤਾਰ ਪ੍ਰਭੂ, ਗੁਰੂ ਨਾਨਕ ਜਗ ਮੈਂ ਪਠਾਇਆ। ਜਦੋਂ ਸਤਿਗੁਰੂ ਜੀ ਦੁਨੀਆ ਵਿੱਚ ਆਏ ਤਾਂ ਆਪ ਨੇ ਜਗਤ ਵਿੱਚ ਵੇਖਿਆ ਤਾਂ ਕਿ ਦਿਸਿਆ, ਜਥਾ ਭਾਈ ਗੁਰਦਾਸ ਜੀ। ਬਾਬਾ ਦੇਖੋ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਝੋਂ ਗੁਰੂ ਗਵਾਰ ਹੈ, ਹੈ ਹੈ ਕਰਦੀ ਸੁਣੀ ਲਖਾਈ। ਸੋ ਇਹ ਹਾਲ ਜਗਤ ਦਾ ਵੇਖ ਕੇ ਬਾਬਾ ਜੀ ਨੇ ਪਰਉਪਕਾਰ ਕੀਤਾ। ਸਾਰੀ ਦੁਨੀਆ 'ਤੇ ਚੱਕਰ ਲਗਾ ਕੇ ਸਤਿਨਾਮ ਦਾ ਉਪਦੇਸ਼ ਕੀਤਾ ਤੇ ਮੁਰਦਾ ਰੂਹਾਂ ਨੂੰ ਰੂਹਾਨੀ ਤਾਕਤ ਬਖਸ਼ੀ ਤੇ ਰੱਬ ਦੇ ਪਿਆਰੇ ਬੰਦੇ ਬਣਾ ਦਿੱਤੇ। ਇਸ ਪਰਮਾਤਮਾ ਦੀ ਪ੍ਰਾਪਤੀ ਦਾ ਪਰਉਪਕਾਰ ਗੁਰੂ ਨਾਨਕ ਦੇਵ ਜੀ ਨੇ ਕੀਤਾ। ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਅੱਖਰ ਪ੍ਰਚਾਰ ਕੀਤੇ ਤੇ ਗੁਰੂ ਇਤਿਹਾਸ ਲਿਖ ਕੇ ਸਿੱਖ ਪੰਥ ਦੇ ਹਾਲ ਦੀ ਨੀਂਹ ਪੱਕੀ ਕੀਤੀ। ਗੁਰੂ ਅਮਰਦਾਸ ਜੀ ਨੇ ਜਾਤੀ ਦਾ ਭੇਦ ਦੂਰ ਕੀਤਾ ਤੇ ਕਿਹਾ। ਜਾਤ ਕਾ ਗਰਬ ਨਾ ਕਹਿਓ ਕੋਈ, ਬਰਮਾ ਬਿੰਦੇ ਸੋ ਬ੍ਰਾਹਮਣ ਹੋਏ। ਜਾਤ ਕਾ ਗਰਬ ਨਾ ਕਰੇ ਮੂਰਖ ਗਵਾਰਾ, ਇਸ ਗਰਬ ਮੈਂ ਚਲੇ ਬਹੁਤ ਵਿਕਾਰਾ। ਚਾਰੇ ਵਰਨ ਆਖੇ ਸਭ ਕੋਈ, ਬਰਮ ਬਿੰਦ ਤੇ ਸਭ ਓਪਤ ਹੋਈ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੇ ਘੁਮਿਆਰਾ। ਜਾਤ ਭੇਦ ਮਿਟਾ ਕੇ ਚੌਂ ਵਰਨਾਂ ਦਾ ਲੰਗਰ ਇਕੱਠਾ ਕਰ ਦਿੱਤਾ ਤਾਂ ਕਿ ਦਵੈਸ ਆਦਿਕ ਦਿਲ ਵਿੱਚੋਂ ਦੂਰ ਹੋ ਕੇ ਭਰਾਤਰੀ ਭਾਵ ਵਧੇ। ਗੁਰੂ ਰਾਮਦਾਸ ਸਾਹਿਬ ਜੀ ਨੇ ਅੰਮ੍ਰਿਤ ਦਾ ਤਾਲ ਲਵਾਇਆ। ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨਾਮ ਦਾ ਜਹਾਜ਼ ਤਿਆਰ ਕੀਤਾ। ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸੇ ਨੂੰ ਭਗਤੀ ਰਸ ਦੇ ਨਾਲ ਹੀ ਵੀਰ ਰਸ ਦੀ ਸਿੱਖਿਆ ਦਿੱਤੀ, ਅਰਥਾਤ ਸ਼ਸਤਰ ਵਿੱਦਿਆ ਸਿਖਾਈ। ਗੁਰੂ ਹਰਿ ਰਾਏ ਸਾਹਿਬ ਜੀ ਨੇ ਖਾਲਸੇ ਨੂੰ ਰਾਜ ਬਖਸ਼ਿਆ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਮੂਰਖ ਨੂੰ ਪੰਡਤ ਬਣਾਇਆ ਤੇ ਹੰਕਾਰੀ ਬ੍ਰਾਹਮਣਾਂ ਦਾ ਹੰਕਾਰ ਦੂਰ ਕਰਕੇ ਸਿੱਖ ਬਣਾਇਆ ਤੇ ਧਰਮ ਦੀ ਸ਼ਾਨ ਕਾਇਮ ਰੱਖਣ ਲਈ ਕੀਰਤਪੁਰ ਜਾ ਕੇ ਜੋਤੀ ਜੋਤ ਸਮਾਏ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦ ਦੀ ਰੱਖਿਆ ਲਈ ਆਪਣਾ ਸੀਸ ਕੁਰਬਾਨ ਕਰ ਦਿੱਤਾ ਤੇ ਦਿੱਲੀ ਜਾ ਕੇ ਸਰੀਰ ਰੂਪੀ ਠੀਕਰਾ ਦਲੀਸ ਦੇ ਸਿਰ ਭੰਨਿਆ। ਜਥਾ ਗੁਰਵਾਕ। ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਜੈ ਪਜਾਨ, ਤੇਗ ਬਹਾਦਰ ਸ੍ਰੀ ਕਿਆ ਕਰੀ ਨਾ ਕੀਨੂ ਆਨ।
ਤੇ ਗੁਰਸਿੱਖਾਂ ਨੂੰ ਆਪਣੇ ਬਾਬੇ ਵਾਂਗ ਸ਼ਹੀਦੀ ਪ੍ਰਾਪਤ ਕਰਨ ਦੀ ਸਿੱਖਿਆ ਦਿੱਤੀ। ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਦੀ ਖਾਤਰ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ। ਇਹ ਸਾਹਿਬਾਂ ਦੇ ਪਰਉਪਕਾਰ ਕੇਵਲ ਬੋਹਲ ਵਿੱਚੋਂ ਦਾਣੇ ਵੱਤ ਹੀ ਹਨ। ਗੁਰੂ ਜੀ ਨੇ ਬੇਅੰਤ ਉਪਕਾਰ ਕੀਤੇ ਹਨ, ਜਿਨ੍ਹਾਂ ਦਾ ਵਰਣਨ ਜਿਹਬਾ ਕਰ ਨਹੀਂ ਸਕਦੀ ਤੇ ਲਿਖਣੀ ਲਿਖ ਨਹੀਂ ਸਕਦੀ। ਉਹ ਪ੍ਰੇਮ, ਪਿਆਰ, ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਜੀ ਤੱਤੀ ਤਵੀ 'ਤੇ ਬੈਠ ਕੇ ਫੇਰ ਵੀ ਕਹਿੰਦੇ ਹਨ, ਬ੍ਰਹਮ ਗਿਆਨੀ ਪਰਉਪਕਾਰਾ ਮਹਾ, ਪਰਉਪਕਾਰ ਮਹਾ। ਸੋ ਸਤਿਗੁਰੂ ਜੀ ਨੇ ਬੇਅੰਤ ਉਪਕਾਰ ਕਰਕੇ ਦਿਖਾ ਦਿੱਤੇ। ਸਤਿਗੁਰੂ ਜੀ ਦੇ ਸਾਜੇ ਨਿਵਾਜੇ ਪੰਥ ਨੇ ਵੀ ਅੱਜ ਤਾਈਂ ਬੇਅੰਤ ਪਰਉਪਕਾਰ ਕੀਤੇ ਹਨ। ਦੇਖੋ ਪੰਥ ਪ੍ਰਕਾਸ਼, ਖਾਲਸਾ ਤਵਾਰੀਖ ਆਦਿਕ, ਜਿਹੜੇ ਕਿ ਕੁੱਲ ਦੁਨੀਆ 'ਤੇ ਮਸ਼ਹੂਰ ਹਨ, ਜੋ ਪਰਉਪਕਾਰ ਕਰਨਾ ਬੜਾ ਚੰਗਾ ਹੁੰਦਾ ਗੁਣ ਹੈ। ਖਾਲਸਾ ਪੰਥ ਮੁੱਢ ਤੋਂ ਹੀ ਦੁਖੀਆਂ, ਅਨਾਥਾਂ, ਗਰੀਬਾਂ ਦੀ ਸਹਾਇਤਾ ਕਰਦਾ ਆਇਆ ਹੈ ਤੇ ਭੁੱਲਿਆਂ ਨੂੰ ਵਾਹਿਗੁਰੂ ਨਾਲ ਜੋੜਦਾ ਰਿਹਾ ਹੈ ਤੇ ਜੋੜਦਾ ਹੈ। ਸੋ ਹਰ ਇੱਕ ਜੀਵ ਮਾਤਰ ਫਰਜ਼ ਹੀ ਹੈ ਕਿ ਵਿੱਤ ਅਨੁਸਾਰ ਯਥਾਯੋਗ ਪਰਉਪਕਾਰ ਕਰਨ ਲਈ ਸਦਾ ਹੀ ਤਤਪਰ ਰਹੇ। ਵਿੱਤ ਪਰਉਪਕਾਰ ਜਿਹਾ ਹੋਰ ਕੋਈ ਗੁਣ ਨਹੀਂ। ਸਭ ਨੂੰ ਚਾਹੀਏ ਪਰਉਪਕਾਰ ਹੀ ਕਮਾਵਣਾ। ਡਿੱਗਾ ਹੋਵੇ ਢੱਠਾ ਹੋਵੇ, ਭੁੱਖਾ ਤੇ ਅਨਾਥ ਹੋਵੇ, ਆਸਣ ਬਾਸਣ ਦੇ ਕੇ ਚਾਹੀਏ ਉਠਾਵਣਾ। ਜਿਹੜੇ ਲੋਕ ਭੁੱਲ ਰਹੇ ਸ੍ਰੀ ਨਿਰੰਕਾਰ ਵੱਲੋਂ ਦੇ ਕੇ ਉਪਦੇਸ਼ ਗੁਰੂ ਉਹਨਾਂ ਨੂੰ ਬਚਾਵਣਾ। ਤਾਂ ਤੇ ਹੈ ਸੰਸਾਰੀ ਜੀਵਾਂ ਕਰ ਉਪਕਾਰ ਸਦਾ, ਇਹੋ ਜਿਹੇ ਸਮਾਂ ਭਗਤ ਹੱਥ ਵੀ ਨਾ ਆਵਣਾ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਦੇ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ਼ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਆਪਦੇ ਨਾਮ ਦੀ ਦਾਤ ਬਖਸ਼ਣੀ, ਆਪਦੇ ਚਰਨਾਂ ਨਾਲ ਜੋੜਨਾ, ਚਰਨਾਂ ਦੇ ਪ੍ਰੀਤ ਬਖਸ਼ਣੀ, ਮਿਹਰਾਂ ਭਰਿਆ ਹੱਥ ਰੱਖਣਾ। ਵਾਹਿਗੁਰੂ। ਇੱਥੋਂ ਸਮਾਪਤ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।